ਅਰਵਿੰਦ ਕੇਜਰੀਵਾਲ ਦਾ ਹਾਰ ਜਾਣਾ, ਰਾਜਦੀਪ, ਇਹ ਛੋਟੀ ਗੱਲ ਨਹੀਂ ਹੈਗੀ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਪਾਰਟੀ ਦਾ ਸੁਪਰੀਮੋ, ਬਿਲਕੁਲ ਦੋ ਵਾਰ ਦਾ ਮੁੱਖ ਮੰਤਰੀ ਆਪਣੀ ਸੀਟ ਹੀ ਨਹੀਂ ਬਚਾ ਸਕਿਆ।
ਬਿਲਕੁਲ। ਇੱਕ ਪਾਰਟੀ ਦਾ ਸੁਪਰੀਮੋ ਹਾਰ ਗਿਆ, ਦੋ ਵਾਰ ਦਾ ਮੁੱਖ ਮੰਤਰੀ। ਹੂੰ ਹੂੰ
ਦੋ ਸੂਬਿਆਂ 'ਚ ਤੁਹਾਡੀ ਸਰਕਾਰ ਸੀ, ਇੱਕ 'ਚ ਰਹਿ ਗਈ ਹੈ।
ਦਿੱਲੀ ਦੇ ਮਾਡਲ ਦੇ ਨਾਲ ਹੀ ਇਹ ਚੱਲਦੇ ਸੀ, ਹਰ ਥਾਂ ਜਾਂਦੇ ਸੀ ਜੀ ਦਿੱਲੀ ਦਾ ਮਾਡਲ। ਪੰਜਾਬ ਦੇ ਵਿੱਚ ਸਰਕਾਰ ਬਣੀ ਦਿੱਲੀ ਮਾਡਲ ਤੇ, ਹਰਿਆਣੇ 'ਚ ਦਿੱਲੀ ਮਾਡਲ ਦਿਖਾਇਆ, ਦੇਸ਼ 'ਚ ਜਿੱਥੇ ਵੀ ਗਏ ਦਿੱਲੀ ਮਾਡਲ ਦੀ ਗੱਲ ਅਰਵਿੰਦ ਕੇਜਰੀਵਾਲ ਕਰਦੇ ਸੀ। ਹੁਣ ਉਹ ਦਿੱਲੀ ਦਾ ਮਾਡਲ ਚੁੱਕਣਾ ਚੂਰ ਹੋ ਗਿਆ।
ਇਹਨਾਂ ਦਾ ਅਲਾਇੰਸ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ,
ਹੂੰ ਜੀ।
ਤੇ ਇਹਨਾਂ ਦੀ ਜਿਹੜੀ ਲੜਾਈ ਸੀਗੀ ਕੋਲਡ ਵਾਰ, ਉਹੀ ਲੈ ਡੁੱਬੀ ਹੈ।
ਹੂੰ
ਤਾਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦੇ ਜ਼ਿਆਦਾ ਕਾਉਂਸਲਰ ਸੀਗੇ, ਪਰ ਉੱਥੇ ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਬਣਾਇਆ ਜੀ, ਉੱਥੇ ਕਾਂਗਰਸ ਗੁੱਸੇ ਸੀ।
ਹੂੰ ਜੀ। ਹੂੰ
ਕਾਂਗਰਸ ਇਸ ਗੱਲ ਤੋਂ ਖਫਾ ਸੀਗੀ ਕਿ ਯਾਰ ਤੁਸੀਂ ਸਾਡਾ ਨੁਕਸਾਨ ਕਰਾਇਆ, ਆ ਜਾਣ ਤੋਂ ਦਿੱਲੀ ਦੀ ਇਲੈਕਸ਼ਨ।
ਮਤਲਬ ਕਾਂਗਰਸ ਨੇ ਦਿੱਲੀ ਦੇ ਵਿੱਚ ਆਪਦਾ ਉਹ ਗੁੱਸਾ ਸੀ ਜਾਂ ਬਦਲਾ ਪੂਰਾ ਕਰ ਲਿਆ।
ਬਦਲਾ ਲਿਆ, ਬਦਲਾ ਪੂਰਾ ਕੀਤਾ ਆ,
ਮਤਲਬ ਦਿੱਲੀ ਤੋਂ ਮੈਨੂੰ ਲੱਗਦਾ ਪਾਰਟੀ ਨੂੰ ਸਿੱਖਣਾ ਚਾਹੀਦਾ ਦਿੱਲੀ ਨਤੀਜਿਆਂ ਤੋਂ।
ਪੰਜਾਬ 'ਚ ਨਾ ਕਰੋ। ਬਿਲਕੁਲ ਸਿੱਖਣਾ ਚਾਹੀਦਾ, ਬਿਲਕੁਲ।
ਜੇ ਅੱਜ ਹੂੰ ਜੀ।
ਹਾਰ ਤੁਹਾਨੂੰ ਹੋਰ ਕੀ ਕਰਦੀ ਹੈ? ਹਾਰ ਤੁਹਾਨੂੰ ਸਿਖਾਉਂਦੀ ਹੈ। ਤੁਸੀਂ ਹਾਰਦੇ ਹੋ ਤਾਂ ਮੀਨਸ ਕੋਈ ਨਾ ਕੋਈ ਤੁਸੀਂ ਗਲਤ ਮੂਵ ਕੀਤਾ ਤਾਂ ਤੁਸੀਂ ਹਾਰੇ ਹੋ। ਇਮਾਨਦਾਰੀ ਦੀ ਸਿਆਸਤ ਦਾ ਨਾਰਾ ਦਿੱਤਾ ਸੀਗਾ ਇਸ ਪਾਰਟੀ ਨੇ, ਪਰ ਜਿਸ ਤਰੀਕੇ ਦੇ ਨਾਲ ਇਲਜ਼ਾਮ ਲੱਗੇ, ਹਾਲਾਂਕਿ ਆਮ ਆਦਮੀ ਪਾਰਟੀ ਤਾਂ ਇਹ ਕਹਿ ਰਹੀ ਹੈ ਕਿ ਸਾਡੇ ਤੇ ਇਲਜ਼ਾਮ ਤਾਂ ਕੋਈ ਸਾਬਤ ਤਾਂ ਹੋਇਆ ਨਹੀਂ, ਸਾਨੂੰ ਡੈਂਟ ਪਾਇਆ ਗਿਆ ਬੀਜੇਪੀ ਦੇ ਵੱਲੋਂ।
ਹੂੰ ਹੂੰ
10 ਸਾਲ ਦੇ ਵਿੱਚ ਪਾਰਟੀ ਰੋਣਾ ਰੋਈ ਗਈ ਸਰਕਾਰ ਹੁੰਦੇ ਹੋਏ ਕਿ ਹਾਏ ਸਾਡੇ ਕੰਮ ਨਹੀਂ ਹੋ ਰਹੇ, ਐਲਜੀ ਇਹ ਕਰ ਰਿਹਾ, ਉਹ ਕਰ ਰਿਹਾ, ਫਲਾਣਾ ਹੋ ਰਿਹਾ, ਧਮਕਾ ਇਹ ਨਹੀਂ ਕਰਾ ਸਕੇ।
ਹੂੰ ਹੂੰ ਬਿਲਕੁਲ। ਹੂੰ
ਉਹ ਚੀਜ਼ਾਂ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਈਆਂ ਕਿ ਯਾਰ ਜੇ ਤੀਜੀ ਵਾਰ ਵੀ ਇਹਨਾਂ ਨੂੰ ਜਿਤਾਤਾ ਤਾਂ ਸਾਹਮਣੇ ਉਹ ਸਰਕਾਰ ਤਾਂ ਫਿਰ ਬੀਜੇਪੀ ਦੀ ਆ ਸੈਂਟਰ ਦੇ ਵਿੱਚ। ਲੋਕਾਂ ਨੇ ਇਹ ਚੀਜ਼ ਸੋਚ ਲਈ ਕਿ ਜੇ ਉੱਪਰ ਬੀਜੇਪੀ ਆ ਤਾਂ ਫਿਰ ਇੱਥੇ ਵੀ ਆਪਾਂ ਬੀਜੇਪੀ ਲੈ ਆਉਨੇ ਆ। ਆਮ ਆਦਮੀ ਪਾਰਟੀ ਲਿਆਂਦੀ ਤਾਂ ਫਿਰ ਇਹਨਾਂ ਨੇ ਉਹੀ ਰੋਣਾ ਕਿ ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਇਹ ਨਹੀਂ ਹੋ ਰਿਹਾ, ਵਾਹ ਨਹੀਂ ਹੋ ਰਿਹਾ, ਫਲਾਣਾ ਧਮਕਾ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ ਨੇ ਵੀ ਜਿਹੜੇ ਵਾਅਦੇ ਕੀਤੇ ਸੀ ਜਾਂ ਜਿਹੜੇ ਪ੍ਰੋਮਿਸ ਕੀਤੇ ਸੀ ਇੱਕ ਸੱਤਾ ਬਦਲਣ ਦੇ, ਇੱਕ ਰਾਜਨੀਤੀ ਬਦਲਣ ਦੇ, ਉਹ ਹੋ ਨਹੀਂ ਪਾਇਆ।
ਹੂੰ
ਕਿ ਆਮ ਆਦਮੀ ਪਾਰਟੀ ਦੇ ਇਹਨਾਂ ਹੀ ਵੱਡੇ ਲੀਡਰਾਂ ਨੇ ਕਿਹਾ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ, ਇੱਕ ਉਹਨਾਂ ਨੇ ਸਾਫ਼ ਸੁਥਰਾ ਜਿਹਾ ਆਪਣਾ ਅਕਸ ਦਿਖਾਇਆ ਸੀਗਾ ਕਿ ਮੈਂ ਬੜਾ ਕਾਮਨ ਮੈਨ ਹਾਂ, ਸਿੰਪਲ ਹੈ, ਮੇਰੇ ਕੋਲ ਵੈਗਨਾਰ ਨੀਲੀ ਰੰਗ ਦੀ ਕਾਰ ਆ, ਉਹ ਮੁੜ ਕੇ ਉਹ ਕਾਰ ਨਹੀਂ ਲੱਭੀ।
ਹੂੰ
ਕੱਲ ਇਹ ਪਾਰਟੀ ਇਹ ਕਹਿ ਰਹੀ ਸੀ ਕਿ ਅਸੀਂ ਤਾਂ ਜੀ ਭੁੰਜੇ ਵੀ ਸੌਂ ਸਕਦੇ ਹਾਂ, ਪਰ ਅੱਜ ਉਹੀ ਪਾਰਟੀ ਜਿਹੜੀ ਕਹਿ ਰਹੀ ਸੀ ਅਸੀਂ ਭੁੰਜੇ ਸੌਂ ਸਕਦੇ ਹਾਂ, ਉਹਨਾਂ ਦੇ ਬੈੱਡ ਤੇ ਗੱਦੇ ਹੀ ਬੜੇ ਕਮਾਲ ਦੇ ਨਿਕਲੇ। ਇਸੇ ਕਰਕੇ ਉਹਨਾਂ ਨੇ ਘੁਮਾ ਫਿਰਾ ਕੇ ਇਹ ਗੱਲ ਕਹੀ ਸੀ ਕਿ ਮੈਂ ਜਦੋਂ ਦਿੱਲੀ ਦੀ ਜਨਤਾ ਮੈਨੂੰ ਦੁਬਾਰਾ ਜਿਤਾਊਗੀ ਫੇਰ ਹੀ ਮੈਂ ਅਗਲੀ ਵਾਰ ਕੁਰਸੀ ਤੇ ਬੈਠੂੰਗਾ।
ਹੂੰ
ਪਰ ਉਹ ਮੁੱਖ ਮੰਤਰੀ ਵਾਲੀ ਕੁਰਸੀ ਤਾਂ ਬਹੁਤ ਦੂਰ ਰਹਿ ਗਈ, ਐਮਐਲਏ ਵਾਲੀ ਕੁਰਸੀ ਵੀ ਉਹ ਵੀ ਚਲੀ ਗਈ।
ਗਈ।
ਕਿ ਜੋ ਗਲਤੀਆਂ ਤੁਸੀਂ ਦਿੱਲੀ 'ਚ ਕਰ ਗਏ ਹੋ ਤਾਂ ਤੁਸੀਂ ਸਬਕ ਲਓ ਤਾਂ ਕਿ ਤੁਸੀਂ ਪੰਜਾਬ ਵੀ ਨਾ ਹਾਰੋ, ਹਨਾ।
ਹੂੰ
ਤੁਹਾਡੇ ਕੋਲ ਪੰਜਾਬ ਰਹੇ, ਬੜੀ ਡਾਊਨ ਟੂ ਅਰਥ ਸਰਕਾਰ ਸੀਗੀ, ਸਰਕਾਰ ਨੇ ਇਸ ਤਰੀਕੇ ਦਾ ਕਰਪਸ਼ਨ ਖਤਮ ਕੀਤੀ, ਨਸ਼ਾ ਖਤਮ ਕੀਤਾ। ਇਹ ਚੀਜ਼ਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ ਪੰਜਾਬ ਦੇ ਵਿੱਚ। ਤਾਂ VIP culture ਖਤਮ ਕਰੋ ਨਾ।
ਬੱਬੂ ਮਾਨ ਦਾ ਇੱਕ ਗਾਣਾ ਆਇਆ ਸੀ ਜਿਸ ਦੇ ਵਿੱਚ ਉਹ ਗਾਣੇ ਦੀਆਂ ਲਾਈਨਾਂ ਸਨ ਕਿ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਇਹ ਡਿੱਗ ਜਾਂਦੀਆਂ। ਤਾਂ ਕਦੇ ਵੀ ਬੰਦੇ ਨੂੰ ਵੱਡੇ ਸੁਪਨੇ, ਉੱਚੀਆਂ ਇਮਾਰਤਾਂ ਜੇ ਕਹੀਆਂ ਗਈਆਂ, ਤਾਂ ਇਸ ਤਰੀਕੇ ਦੇ ਖੁਆਬ ਨਹੀਂ ਪਾਲਣੇ ਚਾਹੀਦੇ ਕਿ ਸਾਥੋਂ ਉੱਤੇ ਹੈ ਹੀ ਕੁਛ ਨਹੀਂ, ਅਸੀਂ ਸਭ ਕੁਛ ਹਾਂ। ਤੇ ਖਾਸ ਤਾਂ ਗੱਲ ਕਰਕੇ ਲੋਕਤੰਤਰ ਦੇ ਅੰਦਰ, ਕਿਉਂਕਿ ਲੋਕਤੰਤਰ ਦੇ ਵਿੱਚ ਜਿਹੜੀ ਪਾਵਰ ਜਨਤਾ ਦੇ ਕੋਲ ਹੁੰਦੀ ਹੈ ਤੇ ਜਦੋਂ ਜਨਤਾ ਆਪਣੀ ਪਾਵਰ ਦਿਖਾਉਂਦੀ ਆ ਤਾਂ ਉਹ ਵੱਡੇ ਵੱਡਿਆਂ ਨੂੰ ਸਬਕ ਸਿਖਾ ਦਿੰਦੀ ਆ ਜਾਂ ਕਹਿ ਦਈਏ ਸ਼ੀਸ਼ਾ ਦਿਖਾ ਦਿੰਦੀ ਆ। ਤਾਂ ਆਮ ਆਦਮੀ ਪਾਰਟੀ ਜੋ ਦਿੱਲੀ ਤੋਂ ਸ਼ੁਰੂਆਤ ਹੁੰਦੀ ਆ, ਜਿਸ ਨੇ ਇੱਕ ਨਵੀਂ ਰਾਜਨੀਤੀ ਖੜੀ ਕੀਤੀ, ਜਿਸ ਦੇ ਵਿੱਚ ਕਿਹਾ ਕਿ ਅਸੀਂ ਇਮਾਨਦਾਰੀ ਦੀ ਰਾਜਨੀਤੀ ਕਰਾਂਗੇ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਮੈਂ ਇਮਾਨਦਾਰ ਨੇਤਾ, ਉਹ ਮਕਸਦ ਲੈ ਕੇ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਉੱਭਰੀ। ਪਰ ਆਮ ਆਦਮੀ ਪਾਰਟੀ ਅੱਜ ਆਪਣੇ ਹੀ ਗੜ੍ਹ, ਆਪਣੇ ਹੀ ਕਿਲ੍ਹੇ ਦੇ ਅੰਦਰ, ਆਪਣੀ ਕਹਿ ਦਈਏ ਜਨਮ ਭੂਮੀ ਦੇ ਵਿੱਚ ਹਾਰ ਚੁੱਕੀ ਆ। BJP ਨੇ ਕਰਾਰੀ ਹਾਰ ਦਿੱਤੀ ਆ। ਗੱਲਬਾਤ ਕਰਾਂਗੇ ਕਿਹੜੇ ਕਿਹੜੇ ਫੈਕਟਰ ਇਸ ਦੇ ਉੱਤੇ ਰਹੇ ਨੇ, ਕਿਉਂ ਲੋਕਾਂ ਨੇ ਭਰੋਸਾ ਆਮ ਆਦਮੀ ਪਾਰਟੀ ਤੇ ਨਹੀਂ ਕੀਤਾ। ਮੇਰੇ ਨਾਲ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਲੱਗਦਾ ਹੁਣ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਵੱਡੇ ਵੱਡੇ ਗੱਲਾਂ ਕਰਦੇ ਸੀਗੇ ਜਾਂ ਉਹਨਾਂ ਦੀ ਪਾਰਟੀ ਦੇ ਲੀਡਰ ਕਹਿੰਦੇ ਸੀ ਜਾਂ ਜਿਹੜੇ ਕਹਿ ਦਈਏ ਉਹਨਾਂ ਦੇ ਖੁਆਬ ਸਜਾਏ ਹੋਏ ਸੀ, ਇੱਕ ਵਹਿਮ ਕਹਿੰਦੇ ਹੁੰਦੇ ਆ ਹੋ ਜਾਂਦਾਗਾ, ਜਿਵੇਂ ਉਹ ਕਹਿੰਦੇ ਸੀ ਕਿ ਮੈਂ ਜੇ ਦੁਬਾਰੇ ਜਿੱਤਾਂਗਾ ਤਾਂ ਤਾਂ ਹੀ ਮੁੱਖ ਮੰਤਰੀ ਬਣਾਂਗਾ, ਬੜੇ ਕੌਨਫੀਡੈਂਸ ਹੋ ਕੇ ਉਹ ਅਸਤੀਫਾ ਦੇ ਕੇ ਗਏ ਸੀਗੇ ਮੁੱਖ ਮੰਤਰੀ ਤੋਂ, ਪਰ ਅੱਜ ਲੱਗਦਾ ਵਹਿਮ ਸਾਰੇ ਦਿੱਲੀ ਵਾਲਿਆਂ ਨੇ ਕੱਢ ਤੇ।
ਦੇਖੋ, ਜਿਵੇਂ ਪੰਜਾਬ 'ਚ ਹੋਇਆ ਸੀ ਰਾਜਦੀਪ 2022 ਦੀ ਇਲੈਕਸ਼ਨ 'ਚ, ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਬੰਪਰ ਜਿੱਤ ਹਾਸਲ ਕੀਤੀ।
ਹੂੰ
ਕਾਂਗਰਸ ਤੇ ਅਕਾਲੀ ਦਲ ਦੇ ਕਹਿੰਦੇ ਕਹਾਉਂਦੇ ਉਹ ਵੱਡੇ ਲੀਡਰ ਜਿਹੜੇ ਥੰਮ ਸੀਗੇ ਸਿਆਸਤ ਦੇ, ਉਹ ਵੀ ਹਾਰੇ। ਕੈਪਟਨ ਅਮਰਿੰਦਰ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਸਭ ਹਾਰੇ।
ਹੂੰ ਬਿਲਕੁਲ।
ਆਮ ਆਦਮੀ ਪਾਰਟੀ ਦੇ ਮਤਲਬ ਜਿਨ੍ਹਾਂ ਨੂੰ ਲੋਕ ਜਾਣਦੇ ਵੀ ਨਹੀਂ ਸੀ, ਉਹ ਵੀ ਲੋਕ ਆਗੂ MLA ਬਣੇ।
ਹੂੰ ਹੂੰ
ਤੇ BJP ਦੇ ਵਿੱਚ ਵੀ ਮੈਨੂੰ ਉਸੇ ਤਰੀਕੇ ਦੀ ਸਿਚੁਏਸ਼ਨ ਲੱਗੀ ਆ ਦਿੱਲੀ ਦੇ ਵਿੱਚ, ਮਾਫ ਕਰਨਾ, ਕਿ ਜਿਹੜੀ BJP ਦੇ ਨਾਲ ਇਹ ਸਭ ਕੁਝ ਹੋਇਆ ਤੇ ਆਮ ਆਦਮੀ ਪਾਰਟੀ ਨੂੰ ਇੰਨਾ ਵੱਡਾ ਨੁਕਸਾਨ ਹੋਇਆ। ਆਮ ਆਦਮੀ ਪਾਰਟੀ ਦੇ ਮਤਲਬ ਸੁਪਰੀਮੋ ਨੰਬਰ 1 ਆਗੂ ਅਰਵਿੰਦ ਕੇਜਰੀਵਾਲ ਹੀ ਜਦੋਂ ਹਾਰ ਗਏ ਤੇ ਫਿਰ ਸਮਝੋ ਕਿ ਤੁਸੀਂ ਕਿਸ ਤਰੀਕੇ ਦੀ ਇਹ ਇਲੈਕਸ਼ਨ ਹੋਈ ਹੋਊਗੀ।
ਹੂੰ
ਅਰਵਿੰਦ ਕੇਜਰੀਵਾਲ ਹਾਰੇ, ਮਨੀਸ਼ ਸਿਸੋਦੀਆ ਹਾਰ ਗਿਆ, ਸੌਰਵ ਭਾਰਦਵਾਜ ਹਾਰ ਗਿਆ, ਸਤਿੰਦਰ ਜੈਨ ਹਾਰ ਗਿਆ, ਆਤਸ਼ੀ ਵੀ ਬਿਲਕੁਲ ਐਂਡ ਤੇ ਜਾ ਕੇ ਮਸਾਂ ਜਿੱਤੀ ਆ, ਉਹ ਵੀ ਹਾਰ ਰਹੀ ਸੀ, ਪਿੱਛੇ ਟ੍ਰੇਲ ਹੀ ਕਰਦੀ ਆ ਰਹੀ ਸੀ।
ਹੂੰ ਹੂੰ ਹਾਰਦੇ ਹਾਰਦੇ ਬਚੇ ਆ ਜੀ।
ਸੋ ਇਹ ਇਸ ਤਰੀਕੇ ਦਾ ਇਲੈਕਸ਼ਨ ਸੀਗਾ ਦਿੱਲੀ ਦੇ ਵਿੱਚ। ਇਹਦੇ ਬਹੁਤ ਸਾਰੇ ਕਾਰਨ ਨੇ।
ਹੂੰ
ਇੱਕ ਦੋ ਕਾਰਨ ਤਾਂ ਜਿਹੜੇ ਤੁਸੀਂ ਗੱਲ ਕੀਤੀ ਨਾ ਕਿ ਇਮਾਨਦਾਰੀ ਦੀ ਸਿਆਸਤ ਦਾ ਨਾਅਰਾ ਦਿੱਤਾ ਸੀਗਾ ਇਸ ਪਾਰਟੀ ਨੇ, ਤੇ ਪਰ ਜਿਸ ਤਰੀਕੇ ਦੇ ਨਾਲ ਇਲਜ਼ਾਮ ਲੱਗੇ, ਹਾਲਾਂਕਿ ਆਮ ਆਦਮੀ ਪਾਰਟੀ ਤਾਂ ਇਹ ਕਹਿ ਰਹੀ ਹੈ ਕਿ ਸਾਡੇ ਤੇ ਇਲਜ਼ਾਮ ਤਾਂ ਕੋਈ ਸਾਬਤ ਤਾਂ ਹੋਇਆ ਨਹੀਂ, ਸਾਨੂੰ ਡੈਂਟ ਪਾਇਆ ਗਿਆ ਬੀਜੇਪੀ ਦੇ ਵੱਲੋਂ, ਜੋ ਮਰਜ਼ੀ ਹੈ ਇਸ ਦੇ ਵਿੱਚ, ਪਰ ਉਹ ਜਿਹੜੇ ਇੱਕ ਇਲਜ਼ਾਮ ਲੱਗੇ ਨਾ ਤੇ ਉਹ ਜੇਲ੍ਹ ਜਾ ਕੇ ਰਹਿਣਾ ਉਹਨਾਂ ਵਕਫਾ, ਉਹਦੇ 'ਚ ਦਿੱਲੀ ਦੇ ਲੋਕਾਂ ਦੇ ਮਨਾਂ ਦੇ ਵਿੱਚ ਉਹ ਚੀਜ਼ ਦੇ ਘਰ ਕਰ ਗਈ ਵੀ ਕੁਛ ਨਾ ਕੁਛ ਤਾਂ ਹੋਊਗਾ ਅਗਰ ਇਹ ਚੀਜ਼ਾਂ ਹੈਗੀਆਂ ਨੇ, ਤੇ ਨਹੀਂ ਇੰਨੀ ਵੱਡੀ ਉਹ ਹੋ ਨਹੀਂ ਸਕਦੀ ਸੀਗੀ, ਹੈ ਨਾ।
ਹੂੰ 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 ਬਿਲਕੁਲ। ਹੂੰ
ਹਾਲਾਂਕਿ ਉਸ ਕੇਸ ਦੇ ਚੱਲਦੇ ਤੁਸੀਂ ਕਿਹਾ ਸੀ ਨਾ ਕਿ ਕੇਜਰੀਵਾਲ ਨੇ ਅਸਤੀਫਾ ਫਿਰ ਦਿੱਤਾ, ਉਹ ਦੇਣਾ ਪਿਆ ਸੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਜ਼ਮਾਨਤ ਹੀ ਉਸੇ ਸ਼ਰਤ ਤੇ ਹੋਈ ਸੀ ਕਿ ਉਹ ਬਾਹਰ ਜਾ ਕੇ ਕਿਸੇ ਆਪਣੇ ਫਾਈਲ ਤੇ ਦਸਤਖਤ ਨਹੀਂ ਕਰਨਗੇ।
ਹੂੰ ਹੂੰ ਹੂੰ
ਹੁਣ ਜਦੋਂ ਮੁੱਖ ਮੰਤਰੀ ਆ, ਕੋਈ ਦਸਤਖਤ ਫਾਈਲ ਤੇ ਕਰ ਹੀ ਨਹੀਂ ਸਕੂਗਾ ਤਾਂ ਸਟੇਟ ਚੱਲੂਗੀ ਕਿਵੇਂ?
ਹੂੰ
ਉਹ ਮਜਬੂਰੀ ਬਣ ਗਈ ਸੀ ਆਤਿਸ਼ੀ ਨੂੰ ਉੱਥੇ ਸੀਐਮ ਬਣਾਉਣ ਦੀ, ਇੱਕ ਟੈਂਪਰੇਰੀ ਸੀਐਮ ਦੇ ਤੌਰ ਤੇ।
ਹੂੰ ਹੂੰ
ਇਸੇ ਕਰਕੇ ਅਰਵਿੰਦ ਕੇਜਰੀਵਾਲ ਪਿੱਛੇ ਹਟੇ ਸੀ। ਇਸੇ ਕਰਕੇ ਉਹਨਾਂ ਨੇ ਘੁਮਾ ਫਿਰਾ ਕੇ ਗੱਲ ਕਹੀ ਸੀ ਕਿ ਮੈਂ ਜਦੋਂ ਦਿੱਲੀ ਦੀ ਜਨਤਾ ਮੈਨੂੰ ਦੁਬਾਰਾ ਜਿਤਾਊਗੀ ਫੇਰ ਹੀ ਮੈਂ ਅਗਲੀ ਵਾਰ ਕੁਰਸੀ ਤੇ ਬੈਠੂੰਗਾ।
ਹੂੰ
ਪਰ ਉਹ ਮੁੱਖ ਮੰਤਰੀ ਵਾਲੀ ਕੁਰਸੀ ਤਾਂ ਬਹੁਤ ਦੂਰ ਰਹਿ ਗਈ, ਐਮਐਲਏ ਵਾਲੀ ਕੁਰਸੀ ਵੀ ਉਹ ਵੀ ਚਲੀ ਗਈ।
ਗਈ। ਹੂੰ
ਬਹੁਤ ਸਾਰੇ ਹੁਣ ਸਵਾਲ ਨੇ ਇਸ ਦੇ ਉੱਤੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਕੀ ਕੀ ਇਫੈਕਟ ਕੀਤਾ। ਇਹਦੇ 'ਚ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ, ਬੀਜੇਪੀ ਤੇ ਵੀ ਜਾਵਾਂਗੇ ਆਪਾਂ, ਪਰ ਇੱਕ ਚੀਜ਼ ਆਮ ਆਦਮੀ ਪਾਰਟੀ ਦੀ ਹੋਰ ਲੱਗ ਰਹੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਢੰਡੋਰਾ ਪਿੱਟਿਆ ਨਾ ਦਿੱਲੀ ਦੇ ਵਿੱਚ, ਹਾਏ ਸਾਨੂੰ ਐਲਜੀ ਕੰਮ ਨਹੀਂ ਕਰਨ ਦੇ ਰਿਹਾ, ਹਾਏ ਸਾਨੂੰ ਕੇਂਦਰ ਸਰਕਾਰ ਨਹੀਂ ਕੰਮ ਕਰਨ ਦੇ ਰਹੀ, ਹਾਏ ਦਿੱਲੀ ਦੀ ਪੁਲਿਸ ਤਾਂ ਸਾਡੇ ਅੰਡਰ ਨਹੀਂ ਹੈ, ਪੂਰਨ ਸਾਡਾ ਸੂਬਾ ਨਹੀਂ ਹੈ।
ਹੂੰ ਹੂੰ ਬਹੁਮਤ ਨੇ ਸਾਡੇ ਕੋਲ।
ਇਹ ਚੀਜ਼ ਦਾ ਜਿਹੜਾ ਰੋਣਾ ਆਮ ਆਦਮੀ ਨੇ ਪਿੱਟਿਆ ਨਾ ਪਾਰਟੀ ਨੇ, ਪਹਿਲੇ 5 ਸਾਲ ਤਾਂ ਚੱਲ ਗਿਆ ਇਹ, ਅਗਲੇ 5 ਸਾਲ ਦੂਸਰੀ ਜਿਹੜੀ ਟਰਮ ਸੀ ਉਹਦੇ ਵਿੱਚ ਵੀ ਇਹੀ ਰੋਣਾ ਰਿਹਾ ਪਾਰਟੀ ਦਾ।
ਹੂੰ ਜੀ। ਹੂੰ ਬਿਲਕੁਲ। ਹੂੰ
ਤਾਂ ਤੁਸੀਂ ਦੇਖੋ ਕਿ ਜਦੋਂ 10 ਸਾਲ ਇੱਕ ਪਾਰਟੀ ਜਿਹਦੀ ਸਰਕਾਰ ਬਣੀ ਹੋਵੇ, ਉਹ ਰੋਣਾ ਉਹੀ ਰੋ ਕੇ ਆਪਣੇ ਵੋਟਰਾਂ ਨੂੰ, ਆਪਣੇ ਲੋਕਾਂ ਨੂੰ ਇਹ ਚੀਜ਼ ਦਿਖਾ ਰਹੀ ਹੋਵੇ ਕਿ ਯਾਰ ਸਾਡੀ ਸਰਕਾਰ ਤਾਂ ਬਣ ਗਈ ਪਰ ਸਾਤੋਂ ਕੰਮ ਨਹੀਂ ਹੋ ਰਿਹਾ, ਸਾਨੂੰ ਕੰਮ ਨਹੀਂ ਕਰਨ ਦੇ ਰਹੇ।
ਹੂੰ ਹੂੰ
ਉਹ ਉਸੇ ਤਰੀਕੇ ਦਾ ਜਿਸ ਤਰੀਕੇ ਨਾਲ ਅਸੀਂ ਪੰਜਾਬ 'ਚ ਦੇਖਦੇ ਹਾਂ, ਆਹ ਜਿਮਨੀ ਚੋਣਾਂ 'ਚ ਹੋਈਆਂ ਸੀ ਨਾ, ਜਿਮਨੀ ਚੋਣਾਂ 'ਚ ਰਾਜਾ ਵੜਿੰਗ ਉਹਨਾਂ ਦੀ ਪਤਨੀ ਹਾਰੀ, ਉਹਨਾਂ ਦਾ ਵੀ ਇਹੀ ਸੇਮ ਕਾਰਨ ਸੀਗਾ, ਕਿਉਂਕਿ ਲੋਕ ਇੰਨਾ ਕੁ ਸਮਝ ਗਏ ਜਿਮਨੀ ਚੋਣਾਂ 'ਚ ਕਿ ਯਾਰ ਜਦੋਂ ਇਹਨਾਂ ਨੂੰ ਪਹਿਲਾਂ ਅਸੀਂ ਜਿਤਾਇਆ ਸੀ ਤਾਂ ਇਹਨਾਂ ਨੇ ਪਿਛਲੇ 5 ਸਾਲ ਦੇ ਵਿੱਚ ਕੀ ਕਿਹਾ, ਕਿ ਤੁਸੀਂ ਸਾਨੂੰ ਤਾਂ ਐਮਐਲਏ ਬਣਾਤਾ ਜੀ, ਪਰ ਸਰਕਾਰ ਦੂਜੀ ਪਾਰਟੀ ਦੀ ਬਣ ਗਈ, ਹਾਏ ਸਾਨੂੰ ਇਹ ਕੰਮ ਨਹੀਂ ਕਰਨ ਦੇ ਰਹੇ, ਅਸੀਂ ਕੰਮ ਨਹੀਂ ਕਰ ਸਕਦੇ, ਐਦਾਂ ਹੀ ਸਾਰਨਾ ਪਊ।
ਹੂੰ ਜਿਵੇਂ ਹੂੰ ਬਿਲਕੁਲ। ਹੂੰ ਜੀ। ਹੂੰ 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 ਬਿਲਕੁਲ।
ਫਿਰ ਉੱਥੇ ਲੋਕਾਂ ਨੇ ਕਿਹਾ ਕਿ ਚਲੋ ਬਈ ਤੁਸੀਂ ਨੇ ਤਾਂ ਉਹ ਰੋਣਾ ਹੀ ਰੋਣਾ, ਵੀ ਜੇ ਤੁਹਾਨੂੰ ਬਣਾ ਵੀ ਦਿੱਤਾ ਤਾਂ ਤੁਸੀਂ ਰੋਣਾ ਕਿ ਸਰਕਾਰ, ਹਾਂ ਚਲੋ ਛੱਡੋ, ਤੁਸੀਂ ਰੈਸਟ ਕਰੋ, ਅਸੀਂ ਜਿਹਦੀ ਪਾਰਟੀ ਦੀ ਸਰਕਾਰ ਆ ਉਹਨੂੰ ਬਣਾ ਦਿੰਦੇ ਆ।
ਹੂੰ ਹੂੰ ਤੁਸੀਂ ਤਾਂ ਆ ਕੇ ਇਹੀ ਗੱਲ ਕਹਿਣੀ ਹੈ ਦੁਬਾਰੇ। ਹੂੰ
ਇਹੀ ਚੀਜ਼ ਇਫੈਕਟ ਕਰਕੇ ਗਈ ਦਿੱਲੀ 'ਚ। ਹੁਣ ਜਦੋਂ 10 ਸਾਲ ਦੇ ਵਿੱਚ ਪਾਰਟੀ ਰੋਣਾ ਰੋਈ ਗਈ ਸਰਕਾਰ ਹੁੰਦੇ ਹੋਏ ਕਿ ਹਾਏ ਸਾਡੇ ਕੰਮ ਨਹੀਂ ਹੋ ਰਹੇ, ਐਲਜੀ ਇਹ ਕਰ ਰਿਹਾ, ਉਹ ਕਰ ਰਿਹਾ, ਫਲਾਣਾ ਹੋ ਰਿਹਾ, ਧਮਕਾ ਇਹ ਨਹੀਂ ਕਰਾ ਸਕੇ, ਉਹ ਚੀਜ਼ਾਂ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਗਈਆਂ ਕਿ ਯਾਰ ਜੇ ਤੀਜੀ ਵਾਰ ਵੀ ਇਹਨਾਂ ਨੂੰ ਜਿਤਾਤਾ ਤਾਂ ਸਾਹਮਣੇ ਉਹ ਸਰਕਾਰ ਤਾਂ ਫਿਰ ਬੀਜੇਪੀ ਦੀ ਆ ਸੈਂਟਰ ਦੇ ਵਿੱਚ, ਜੇ ਤੀਜੀ ਵਾਰ ਵੀ ਜਿਤਾਤਾ ਫਿਰ ਇਹੀ ਰੋਣਾ ਹੋਣਾ ਕਿ ਨਹੀਂ ਜੀ ਕੰਮ ਨਹੀਂ ਕਰਨ ਦੇ ਰਹੇ, ਐਲਜੀ ਸਾਹਿਬ ਕੰਮ ਨਹੀਂ ਕਰਨ ਦਿੰਦੇ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਤੇ ਫਿਰ ਲੋਕਾਂ ਨੇ ਸੋਚਿਆ ਕਿ ਕਿਉਂ ਨਾ ਹੁਣ 10 ਸਾਲ ਆਪਾਂ ਇਹਨਾਂ ਨੂੰ ਮੌਕਾ ਦਿੱਤਾ, ਇੱਕ ਸਾਲ ਇੱਕ ਵਾਰ 5 ਸਾਲ ਦੇ ਲਈ ਬੀਜੇਪੀ ਨੂੰ ਆਪਾਂ ਮੌਕਾ ਦੇ ਦਿੰਦੇ ਹਾਂ। 26 ਸਾਲ 27 ਸਾਲ ਬਾਅਦ ਬੀਜੇਪੀ ਨੇ ਐਂਟਰੀ ਮਾਰੀ ਹੈ ਦਿੱਲੀ ਦੀ ਸਿਆਸਤ ਦੇ ਵਿੱਚ, ਤੇ ਇਸੇ ਕਰਕੇ ਮਾਰੀ ਹੈ ਕਿਉਂਕਿ ਲੋਕਾਂ ਨੇ ਇਹ ਚੀਜ਼ ਸੋਚ ਲਈ ਕਿ ਜੇ ਉੱਪਰ ਬੀਜੇਪੀ ਆ ਤਾਂ ਫਿਰ ਇੱਥੇ ਵੀ ਆਪਾਂ ਬੀਜੇਪੀ ਲੈ ਆਉਂਦੇ ਆ।
ਹੂੰ
ਆਮ ਆਦਮੀ ਪਾਰਟੀ ਲਿਆਂਦੀ ਤਾਂ ਫਿਰ ਇਹਨਾਂ ਨੇ ਉਹੀ ਰੋਣਾ ਕਿ ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਇਹ ਨਹੀਂ ਹੋ ਰਿਹਾ, ਵਾਹ ਨਹੀਂ ਹੋ ਰਿਹਾ, ਫਲਾਣਾ ਧਮਕਾ ਨਹੀਂ ਹੋ ਰਿਹਾ।
ਹੂੰ
ਇਹ ਚੀਜ਼ਾਂ ਦਿੱਲੀ ਦੇ ਲੋਕਾਂ ਨੇ ਸਮਝੀਆਂ ਨੇ।
ਹੂੰ
ਤੇ ਪਲੱਸ ਹੋਰ ਕੀ ਸੀ, ਆਮ ਆਦਮੀ ਪਾਰਟੀ ਦਾ ਇੱਕ ਪਲੱਸ ਪੁਆਇੰਟ ਇਹ ਵੀ ਸੀਗਾ ਕਿ ਜਿਹੜੀ ਉਹਨਾਂ ਨੇ ਫ੍ਰੀ ਬੀਜ਼ ਕਹਿੰਦੇ ਆ, ਮੁਫਤ ਦੀਆਂ ਰਿਉੜੀਆਂ, ਜਿਹੜੀਆਂ ਉਹਨਾਂ ਨੇ ਸਕੀਮਾਂ ਚਲਾਈਆਂ ਸੀਗੀਆਂ, ਉਹ ਇੱਕ ਵੱਡਾ ਕਾਰਨ ਸੀ।
ਹੂੰ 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 ਜੀ।
ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਦਿੱਲੀ ਦੇ ਵਿੱਚ ਇਸ ਤਰੀਕੇ ਨਾਲ ਬਿਜਲੀ ਫ੍ਰੀ ਨਹੀਂ ਸੀ ਲੋਕਾਂ ਨੂੰ।
ਹੂੰ
ਪੰਜਾਬ 'ਚ ਵੀ ਹੈਗੀ ਹੈ, ਪਰ ਇਹ ਦਿੱਲੀ 'ਚ ਮਾਡਲ ਇਹ ਐਕਸਪੈਰੀਮੈਂਟ ਕੀਤਾ ਸੀ ਆਮ ਆਦਮੀ ਪਾਰਟੀ ਨੇ ਕਿ ਅਸੀਂ ਤੁਹਾਨੂੰ ਇੰਨੇ ਯੂਨਿਟ ਫ੍ਰੀ ਦੇਵਾਂਗੇ।
ਨਹੀਂ ਸੀ। ਹੂੰ ਮੁਫਤ ਦੇਵਾਂਗੇ। ਹੂੰ
ਤੇ ਉਹ ਜਦੋਂ ਪਹਿਲੇ ਸੀ, ਦੂਸਰੇ ਦੇ ਵਿੱਚ ਇਹ ਸੀਗਾ ਕਿਉਂਕਿ ਵਿਰੋਧੀ ਪਾਰਟੀਆਂ ਨੇ ਉਸ ਤਰੀਕੇ ਦੇ ਆਫਰ ਨਹੀਂ ਦਿੱਤੇ ਲੋਕਾਂ ਨੂੰ।
ਹੂੰ ਹੂੰ ਜੀ।
ਦੂਸਰੀ ਵਾਰ ਫੇਰ ਉਹ ਚੀਜ਼ਾਂ ਆਈਆਂ ਤੇ ਉਦੋਂ ਤੱਕ ਵਿਸ਼ਵਾਸ ਵੀ ਸੀਗਾ ਲੋਕਾਂ ਨੂੰ। ਪਰ ਹੁਣ ਕੀ ਕੀਤਾ, ਬੀਜੇਪੀ ਨੇ ਵੀ ਉਹੀ ਚੀਜ਼ ਲੈ ਕੇ ਆਂਦੀ ਇਲੈਕਸ਼ਨ ਦੇ ਵਿੱਚ ਕਿ ਜੇ ਤੁਹਾਨੂੰ ਪਾਰਟੀ ਕਿਸੇ ਮਹਿਲਾ ਨੂੰ ਆਮ ਆਦਮੀ ਪਾਰਟੀ ਜੇ 1500 ਜਾਂ 2000 ਦਿੰਦੀ ਆ ਤਾਂ ਅਸੀਂ 2500 ਦੇਵਾਂਗੇ।
ਹੂੰ ਜੀ। ਹੂੰ ਹੂੰ
ਸਿਲੰਡਰ ਦਾ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ ਸੀ, ਬੀਜੇਪੀ ਕਹਿੰਦੀ ਅਸੀਂ ਸਬਸਿਡੀ ਤੇ ਦੇਵਾਂਗੇ, 500 ਨੂੰ ਸਿਲੰਡਰ ਚੱਕਿਓ।
ਹੂੰ
ਜਿਹੜਾ ਮਹਿਲਾਵਾਂ ਦਾ ਫ੍ਰੀ ਬੱਸ ਸਫ਼ਰ ਆ ਉਹ ਅਸੀਂ ਬੰਦ ਨਹੀਂ ਕਰਾਂਗੇ, ਉਹ ਅਸੀਂ ਜਾਰੀ ਰੱਖਾਂਗੇ।
ਹੂੰ
ਇਹ ਚੀਜ਼ਾਂ ਨੇ ਜਿਹੜਾ ਵੋਟ ਬੈਂਕ ਸੀ ਪੂਰਾ ਸ਼ਿਫਟ ਕੀਤਾ ਬੀਜੇਪੀ ਦੇ ਵੱਲ। ਤੇ ਪਲੱਸ ਉਹ ਪਹਿਲਾਂ ਵਾਲੀ ਗੱਲ ਕਿ ਯਾਰ ਫੇਰ ਜੇ ਜਿੱਤ ਗਏ ਇਹਨਾਂ ਨੇ ਫੇਰ ਕਹਿ ਦੇਣਾ।
ਹੂੰ
ਹੁਣ ਦਿੱਲੀ ਵਾਲੇ ਲੋਕਾਂ ਨੇ ਇਹੀ ਚੀਜ਼ ਸਮਝੀ ਹੈ ਕਿ ਜੇ ਉੱਪਰ ਹੈ ਤਾਂ ਫਿਰ ਥੱਲੇ ਵੀ ਸੇਮ ਪਾਰਟੀ ਦੀ ਸਰਕਾਰ ਅਸੀਂ ਕਿਉਂ ਨਾ ਬਣਾ ਦਈਏ, ਕਿ ਘੱਟੋ ਘੱਟ ਇਹ ਪਾਰਟੀ ਸਾਨੂੰ ਇਹ ਨਾ ਕਹੇ 2 ਸਾਲ ਬਾਅਦ ਜਾਂ 5 ਸਾਲ ਬਾਅਦ ਕਿ ਦੇਖੋ ਜੀ ਉੱਪਰ ਵਿਰੋਧੀਆਂ ਦੀ ਪਾਰਟੀ ਸੀ, ਉਹਦੀ ਸਰਕਾਰ ਸੀ, ਤਾਂ ਕਰਕੇ ਸਾਡਾ ਕੰਮ ਨਹੀਂ ਚੱਲ ਸਕਿਆ।
ਜੀ। ਹੂੰ ਬਿਲਕੁਲ।
ਸੋ ਇਹ ਚੀਜ਼ਾਂ ਇਹ ਬਹੁਤ ਵੱਡੇ ਫੈਕਟ ਨੇ ਜਿਹੜੇ ਕੰਮ ਆਏ ਨੇ, ਬੀਜੇਪੀ ਦੇ ਹਿੱਸੇ ਦੇ ਵਿੱਚ ਆਏ ਨੇ। ਪਲੱਸ ਦੇਖੋ 10 ਸਾਲ ਕੋਈ ਵੀ ਸੂਬੇ ਦੇ ਵਿੱਚ ਸਰਕਾਰ ਹੈ, ਜੇ ਦੋ ਵਾਰ ਆਈ ਹੈ ਤਾਂ ਤੀਸਰੀ ਵਾਰ ਬਹੁਤ ਡਿਫੀਕਲਟ ਹੋ ਜਾਂਦਾ।
ਹੂੰ ਹੂੰ
ਇਸ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਕੀਤਾ ਜ਼ਰੂਰ ਗੁਜਰਾਤ ਦੇ ਵਿੱਚ, ਉਹ ਲਗਾਤਾਰ ਬਣਦੇ ਰਹੇ, ਤੇ ਜੇ ਕੇਜਰੀਵਾਲ ਵੀ ਇਹ ਚੀਜ਼ ਕਰ ਲੈਂਦੇ ਤਾਂ ਉਹਨਾਂ ਦਾ ਨਾਂ ਵੀ ਉਹਨਾਂ ਵੱਡੇ ਲੀਡਰਾਂ ਦੇ ਵਿੱਚ ਆ ਜਾਣਾ ਸੀਗਾ।
ਜੀ। ਹੂੰ
ਪਰ ਹੁਣ ਇੱਥੇ ਇੱਕ ਹੋਰ ਸਭ ਤੋਂ ਵੱਡਾ ਖਾਸ ਜਿਹੜਾ ਫੈਕਟ ਹੈ ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਅਲਾਇੰਸ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ,
ਹੂੰ ਜੀ।
ਤੇ ਇਹਨਾਂ ਦੀ ਜਿਹੜੀ ਲੜਾਈ ਸੀਗੀ ਕੋਲਡ ਵਾਰ, ਉਹੀ ਲੈ ਡੁੱਬੀ ਹੈ।
ਹੂੰ
ਹੁਣ ਇਸ ਤੋਂ ਪਹਿਲਾਂ ਆਜੋ ਦੋ ਉਦਾਹਰਨਾਂ ਮੈਂ ਤੁਹਾਨੂੰ ਦਊਂਗਾ, ਸ਼ਾਇਦ ਤਿੰਨ ਹੀ ਦੇ ਦਿਆਂ। ਹਰਿਆਣਾ ਦੇ ਵਿੱਚ ਸਰਵੇ ਹੋਇਆ ਸੀ ਜਦੋਂ ਹਰਿਆਣਾ 'ਚ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਆ, ਉਹ 'ਚ ਸ਼ਰੇਆਮ ਕਾਂਗਰਸ ਪਾਰਟੀ ਜਿੱਤ ਰਹੀ ਸੀ
ਜੀ, ਬਿਲਕੁਲ।
ਸਾਰੇ ਸਰਵੇਆਂ 'ਚ, ਠੀਕ ਹੈ ਜੀ।
ਹੂੰ
ਪਰ ਹੋਇਆ ਕੀ, ਕਿਉਂਕਿ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਐਕਟਿਵ ਸੀ, ਉਧਰ ਇੰਡੀਆ ਅਲਾਇੰਸ ਦੋਹੇ ਪਾਰਟੀਆਂ ਇਕੱਠੀਆਂ ਸੀ।
ਹੂੰ ਹੂੰ
ਹੁਣ ਇਸ ਹਰਿਆਣਾ ਦੀ ਇਲੈਕਸ਼ਨ ਦੇ ਵਿੱਚ ਸੀਟ ਸ਼ੇਅਰਿੰਗ ਦੇ ਫਾਰਮੂਲੇ ਤੇ ਕੰਮ ਨਹੀਂ ਆਇਆ।
ਹੂੰ
ਕਾਂਗਰਸ ਆਪ ਨੂੰ 7 ਦੇ ਰਹੀ ਸੀ, ਉਹ 10 ਮੰਗ ਰਹੇ ਸੀ, ਗੱਲ ਨਹੀਂ ਬਣੀ। ਆਮ ਆਦਮੀ ਪਾਰਟੀ ਨੇ ਹਰਿਆਣੇ ਦੀਆਂ ਸਾਰੀਆਂ ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕੀਤੇ, ਉਮੀਦਵਾਰ ਖੜੇ ਕੀਤੇ, ਵੋਟ ਉਧਰੋਂ ਹੀ ਘੁੰਮ ਕੇ ਕਾਂਗਰਸ ਤੇ ਆਪ ਵਾਲੀ ਹੀ ਆਪ ਵਾਲਿਆਂ ਨੂੰ ਪਈ।
ਜੀ। ਹੂੰ
ਕਾਂਗਰਸ ਦੀ ਜਿਹੜੀ ਵੋਟ ਪੈਣੀ ਸੀਗੀ ਇਕੱਠੀ ਹੋ ਕੇ ਉਹ ਘਟ ਗਈ ਤੇ ਬੀਜੇਪੀ ਨੂੰ ਫਾਇਦਾ ਹੋ ਗਿਆ, ਤੇ ਤੀਸਰੀ ਵਾਰ ਬੀਜੇਪੀ ਦੀ ਸਰਕਾਰ ਬਣ ਗਈ ਹਰਿਆਣੇ 'ਚ।
ਹੂੰ
ਹੁਣ ਕਾਂਗਰਸ ਇਸ ਗੱਲ ਤੋਂ ਖਫਾ ਸੀਗੀ ਕਿ ਯਾਰ ਤੁਸੀਂ ਸਾਡਾ ਨੁਕਸਾਨ ਕਰਾਇਆ, ਆ ਜਾਣ ਦੋ ਦਿੱਲੀ ਦੀ ਇਲੈਕਸ਼ਨ।
ਮਤਲਬ ਕਾਂਗਰਸ ਨੇ ਦਿੱਲੀ ਦੇ ਵਿੱਚ ਆਪਦਾ ਉਹ ਗੁੱਸਾ ਸੀ ਜਾਂ ਬਦਲਾ ਪੂਰਾ ਕਰ ਲਿਆ, ਹੂੰ
ਬਦਲਾ ਲਿਆ, ਬਦਲਾ ਪੂਰਾ ਕੀਤਾ ਆ, ਇੱਕ ਹੋਰ ਬਦਲਾ ਉਹ ਦੱਸੂਗਾ ਮੈਂ, ਪਰ ਇਹ ਕੰਪਲੀਟ ਕਰਦੇ ਆ। ਫਿਰ ਇਸੇ ਤਰੀਕੇ ਦੇ ਨਾਲ ਦਿੱਲੀ 'ਚ ਆਮ ਆਦਮੀ ਪਾਰਟੀ ਮਜ਼ਬੂਤ ਸੀ, ਕਾਂਗਰਸ ਦਾ ਹਾਲ ਉਹੀ ਸੀਗਾ ਜੋ ਆਪ ਦਾ ਹਰਿਆਣੇ 'ਚ ਸੀ, ਤੇ ਕਾਂਗਰਸ ਨੇ ਉੱਥੇ ਆਪ ਦੇ ਨਾਲ ਹੱਥ ਨਹੀਂ ਮਿਲਾਇਆ।
ਹੂੰ ਜੀ। ਹੂੰ
ਕਿਵੇਂ ਮਿਲਾਉਂਦੇ ਵੀ ਅਸੀਂ ਤੁਹਾਡਾ ਉਹ ਬਦਲਾ ਲੈਣਾ ਹਰਿਆਣੇ ਵਾਲਾ। ਤੇ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਵੋਟ ਬੈਂਕ ਸੀ ਉਹ ਇੱਧਰ ਉੱਧਰ ਹਿੱਲਦਾ ਰਿਹਾ। ਬੀਜੇਪੀ ਦੇ ਵੱਲ ਬਹੁਤ ਸਾਰਾ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਵੀ ਗਿਆ, ਪਰ ਜਿਹੜਾ ਵੋਟ ਸ਼ੇਅਰਿੰਗ ਹੈ, ਪਰਸੈਂਟੇਜ ਹੈ ਕਾਂਗਰਸ ਦੀ ਵਧੀਆ ਜਿਹੜੀ ਕਾਂਗਰਸ ਵੱਲ ਗਈ ਆ, ਉਹਨੇ ਡੈਂਟ ਪਾਇਆ ਆਮ ਆਦਮੀ ਪਾਰਟੀ ਨੂੰ।
ਹੂੰ
ਸੋ ਉੱਥੇ ਇਹ ਇੱਕ ਵੱਡਾ ਫੈਕਟ ਸੀਗਾ ਜਿਹੜਾ ਇਹ ਹਾਰ ਹੋਈ ਆਮ ਆਦਮੀ ਪਾਰਟੀ ਦੀ। ਤੇ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੀ ਜੇਕਰ ਗੱਲ ਕਰ ਲਈਏ ਤਾਂ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦੇ ਜ਼ਿਆਦਾ ਕਾਉਂਸਲਰ ਸੀਗੇ, ਪਰ ਉੱਥੇ ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਬਣਾਇਆ ਜੀ, ਉੱਥੇ ਕਾਂਗਰਸ ਗੁੱਸੇ ਸੀ।
ਹੂੰ ਹੂੰ ਜੀ। ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਉਹ ਤੋਂ ਬਾਅਦ ਮੇਅਰ ਦੀ ਇਲੈਕਸ਼ਨ ਆਈ ਆ, ਪਿੱਛੇ ਜੀ ਹੋ ਕੇ ਹਟੀ ਆ, ਉਹਦੇ ਵਿੱਚ ਇੰਡੀਆ ਅਲਾਇੰਸ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕੋਲ 19 ਵੋਟਾਂ ਸੀਗੀਆਂ।
ਜੀ। ਹੂੰ
ਸ਼ਰੇਆਮ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ ਸੀ, ਕਿਉਂਕਿ ਉੱਥੇ ਅਲਾਇੰਸ ਦੇ ਵਿੱਚ ਇਹ ਹੋਇਆ ਸੀ ਕਿ ਮੇਅਰ ਬਣੂਗਾ ਆਪ ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਹੋਣਗੇ ਕਾਂਗਰਸ ਦੇ, ਠੀਕ ਹੈ ਜੀ।
ਹੂੰ ਕਾਂਗਰਸ ਦੇ। ਹੂੰ
ਪਰ ਉੱਥੇ ਕਾਂਗਰਸ ਨੇ ਚਾਲ ਚੱਲੀ, ਬਦਲਾ ਲੈਣਾ ਸੀਗਾ ਅੰਮ੍ਰਿਤਸਰ ਇਲੈਕਸ਼ਨ ਦਾ, ਐਮਸੀ ਇਲੈਕਸ਼ਨ ਦਾ।
ਹੂੰ
ਉੱਥੇ ਕੀ ਕੀਤਾ ਕਾਂਗਰਸ ਨੇ, ਆਪਣੀਆਂ ਦੋ ਕ੍ਰਾਸ ਵੋਟਾਂ ਕਰਕੇ ਜਿਹੜੀ ਮੇਅਰ ਵਾਲੀ ਚੋਣ ਸੀ, ਕਾਂਗਰਸ ਦੇ ਦੋ ਕੌਂਸਲਰਾਂ ਨੇ ਉਹ ਆਪਣੀਆਂ ਦੋ ਵੋਟਾਂ ਬੀਜੇਪੀ ਨੂੰ ਦਿੱਤੀਆਂ, 17 ਤੋਂ 19 ਹੋ ਗਏ, ਇਹ 19 ਤੋਂ 17 ਰਹਿ ਗਏ।
ਹੂੰ ਜੀ, ਬੀਜੇਪੀ ਨੂੰ ਪਾ। ਹੂੰ ਹੂੰ
ਪਰ ਜਦੋਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਕਾਊਂਟਿੰਗ ਹੋਈ, ਕਿਉਂਕਿ ਉਹ ਦੋਨੋਂ ਕਾਂਗਰਸ ਦੇ ਸੀਗੇ, ਤਾਂ ਉਹਨਾਂ ਨੂੰ 19-19 ਵੋਟਾਂ ਮਿਲੀਆਂ।
ਹੂੰ
ਸੋ ਇਸ ਤਰੀਕੇ ਨਾਲ ਕਾਂਗਰਸ ਨੇ ਉਧਰ ਵੀ ਬਦਲਾ ਲਿਆ ਤੇ ਇੱਥੇ ਵੀ ਬਦਲਾ ਲਿਆ।
ਹੂੰ
ਤੇ ਪਰ ਗੱਲ ਇਹ ਹੋ ਜਾਂਦੀ ਹੈ ਰਾਜਦੀਪ ਕਿ ਕੁਛ ਦੇਖੋ ਆਮ ਆਦਮੀ ਪਾਰਟੀ ਨੇ ਵੀ ਜਿਹੜੇ ਵਾਅਦੇ ਕੀਤੇ ਸੀ ਜਾਂ ਜਿਹੜੇ ਪ੍ਰੋਮਿਸ ਕੀਤੇ ਸੀ ਇੱਕ ਸੱਤਾ ਬਦਲਣ ਦੇ, ਇੱਕ ਰਾਜਨੀਤੀ ਬਦਲਣ ਦੇ, ਉਹ ਹੋ ਨਹੀਂ ਪਾਇਆ।
ਹੂੰ ਜੀ।
ਬਹੁਤ ਸਾਰੇ ਵੱਡੇ ਦਾਅਵੇ ਤਾਂ ਇੱਕ ਤਾਂ ਯਮੁਨਾ ਦਾ ਦੇਖੋ ਇਹ ਸੀਗਾ ਕਿ ਯਮੁਨਾ ਹੀ ਨਹੀਂ ਸ਼ੁੱਧ ਹੋ ਸਕੀ 10 ਸਾਲਾਂ ਦੇ ਵਿੱਚ, ਚਾਹੇ ਕਾਰਨ ਕੋਈ ਵੀ ਰਿਹਾ ਹੋਵੇ, ਲੋਕਾਂ ਨੇ ਸਰਕਾਰ ਨੂੰ ਹੀ ਕਹਿਣਾ।
ਹੂੰ ਹੂੰ
ਏਅਰ ਪੋਲਿਊਸ਼ਨ ਦਿੱਲੀ ਦੇ ਵਿੱਚ ਬਹੁਤ ਵੱਡੀ ਸਮੱਸਿਆ, ਜਦੋਂ ਵੀ ਝੋਨੇ ਦੀ ਕਟਾਈ ਆਸ-ਪਾਸ ਸਾਡੇ ਹੁੰਦੀ ਆ ਜਾਂ ਹਰਿਆਣੇ 'ਚ ਆਸ-ਪਾਸ ਯੂਪੀ, ਤੇ ਉਦੋਂ ਏਅਰ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਜਾਂਦਾ ਦਿੱਲੀ 'ਚ।
ਹੂੰ ਹੂੰ
ਦਿੱਲੀ 'ਚ ਵੈਸੇ ਵੀ ਬਹੁਤ ਏਅਰ ਪੋਲਿਊਸ਼ਨ ਆ, ਉਹ ਵੀ ਚੀਜ਼ ਹੱਲ ਨਹੀਂ ਹੋਈ, ਠੀਕ ਹੈ ਜੀ।
ਜੀ। ਕੂੜੇ ਦਾ ਢੇਰ ਜਾਂਦੇ ਨੇ।
ਕੂੜੇ ਦੇ ਢੇਰ ਉਹ ਉੱਦਾਂ ਹੀ ਨੇ, ਉਹ ਵੀ ਹੱਲ ਨਹੀਂ ਹੋਈ, ਹੈ ਨਾ।
ਹੂੰ
ਤੇ ਇਹ ਚੀਜ਼ਾਂ ਲੋਕਾਂ ਨੇ ਦੇਖੀਆਂ ਨੇ ਕਿ ਯਾਰ ਤੁਸੀਂ ਕਿਹਾ ਸੀ ਪਰ ਇਹ ਹੋਇਆ ਨਹੀਂ।
ਬਿਲਕੁਲ।
ਦੂਸਰਾ ਹੋਰ ਇੱਕ ਜਿਹੜਾ ਵੱਡਾ ਕਾਰਨ ਸੀ ਇਹ ਸੀ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਹੀ ਵੱਡੇ ਲੀਡਰਾਂ ਨੇ ਕਿਹਾ ਸੀ ਕਿ ਅਸੀਂ VIP culture ਖਤਮ ਕਰਾਂਗੇ ਜੀ, ਸਾਡੀ ਕੋਈ ਗੱਡੀ ਹੂਟਰ ਨਹੀਂ ਮਾਰੂਗੀ, ਸਾਡੇ ਜਿਹੜੇ ਮਿਨਿਸਟਰ MLA ਹੋਣਗੇ ਉਹ ਵੀ ਰੈੱਡ ਲਾਈਟ ਤੇ ਰੁਕ ਕੇ ਲੰਘਿਆ ਕਰਨਗੇ।
ਹੂੰ
ਪਰ ਕੌਣ ਰੁਕਦਾ?
ਹੂੰ ਬਿਲਕੁਲ।
ਉਵੇਂ ਹੀ ਹੂਟਰ ਵੱਜੇ, ਉਵੇਂ ਹੀ ਸਭ ਕੁਝ ਹੋਇਆ। ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ, ਇੱਕ ਉਹਨਾਂ ਨੇ ਸਾਫ਼ ਸੁਥਰਾ ਜਿਹਾ ਆਪਣਾ ਅਕਸ ਦਿਖਾਇਆ ਸੀਗਾ ਕਿ ਮੈਂ ਬੜਾ ਕਾਮਨ ਮੈਨ ਆ, ਸਿੰਪਲ ਹੈ, ਮੇਰੇ ਕੋਲ ਵੈਗਨਾਰ ਨੀਲੀ ਰੰਗ ਦੀ ਕਾਰ ਆ, ਉਹ ਮੁੜ ਕੇ ਉਹ ਕਾਰ ਨਹੀਂ ਲੱਭੀ।
ਹੂੰ
ਤੇ ਬੀਜੇਪੀ ਨੇ ਇਸ ਗੱਲ ਨੂੰ ਵੀ ਪੂਰਾ ਜ਼ੋਰ ਸ਼ੋਰ ਦੇ ਨਾਲ ਹਾਈਲਾਈਟ ਕੀਤਾ। ਉਹ ਸੀ ਮੁੱਖ ਮੰਤਰੀ ਦੀ ਰਿਹਾਇਸ਼ ਵਾਲਾ ਜਿਹੜਾ ਘਰ ਸੀ, ਜਿਹਨੂੰ ਬੀਜੇਪੀ ਨੇ ਸ਼ੀਸ਼ ਮਹਿਲ ਤੱਕ ਆਖ ਕੇ ਉਹ ਇਮੇਜ ਉਸ ਤਰੀਕੇ ਦੀ ਬਣਾਈ ਲੋਕਾਂ ਦੇ ਵਿੱਚ ਕਿ ਯਾਰ ਇਹਨਾਂ ਨੇ ਇਹ ਆਪਣਾ ਸੀਐਮ ਦਾ ਹਾਊਸ ਸ਼ੀਸ਼ ਮਹਿਲ ਬਣਾ ਲਿਆ ਸੀ।
ਹੂੰ ਹੂੰ
ਪਰ ਉੱਥੇ ਦੇਖੋ ਚਾਹੀਦਾ ਸੀਗਾ, ਉੱਥੇ ਰੈਨੋਵੇਟ ਕਰਨ ਦੀ ਜ਼ਰੂਰਤ ਨਹੀਂ ਸੀ। ਜੇ ਤੁਸੀਂ ਉਸ ਚੀਜ਼ ਨੂੰ ਥੋੜੀ ਆਧਾਰ ਬਣਾ ਕੇ ਤੁਸੀਂ ਪਾਰਟੀ ਸਟੈਂਡ ਕੀਤੀ ਤਾਂ ਤੁਹਾਨੂੰ ਉਹ ਸਿੰਪਲ ਲਿਵਿੰਗ ਸਟਾਈਲ ਰੱਖਣਾ ਚਾਹੀਦਾ ਸੀਗਾ।
ਹੂੰ
ਜਦੋਂ ਤੁਸੀਂ ਸੀਐਮ ਦੇ ਸਰਕਾਰੀ ਹਾਊਸ ਦੇ ਵਿੱਚ ਕਰੋੜਾਂ ਰੁਪਏ ਲਾ ਕੇ ਉਹਨੂੰ ਰੈਨੋਵੇਟ ਕੀਤਾ, ਫਿਰ ਤੁਸੀਂ ਕੀ ਸਮਝਦੇ ਹੋ ਕਿ ਉਹਦਾ ਮੈਸੇਜ ਲੋਕਾਂ ਦੇ ਵਿੱਚ ਜਾਊਗਾ ਨਹੀਂ ਕਿ ਕੱਲ ਇਹ ਪਾਰਟੀ ਇਹ ਕਹਿ ਰਹੀ ਸੀ ਕਿ ਅਸੀਂ ਤਾਂ ਜੀ ਭੁੰਜੇ ਵੀ ਸੌਂ ਸਕਦੇ ਹਾਂ, ਪਰ ਅੱਜ ਉਹੀ ਪਾਰਟੀ ਜਿਹੜੀ ਕਹਿ ਰਹੀ ਸੀ ਅਸੀਂ ਭੁੰਜੇ ਸੌਂ ਸਕਦੇ ਹਾਂ, ਉਹਨਾਂ ਦੇ ਬੈੱਡ ਤੇ ਗੱਦੇ ਹੀ ਬੜੇ ਕਮਾਲ ਦੇ ਨਿਕਲੇ।
ਹੂੰ ਹੂੰ
ਇਹ ਚੀਜ਼ਾਂ ਮਤਲਬ ਫਲਿੱਪ ਹੋਈਆਂ ਨੇ, ਫਲਿੱਪ ਹੋਈ ਪਾਰਟੀ ਲੋਕਾਂ ਦੇ ਮਨਾਂ ਦੇ ਵਿੱਚ, ਜੋ ਸਿੱਧੀ ਸੀ ਤਾਂ ਪੁੱਠੀ ਹੋ ਗਈ ਆਮ ਆਦਮੀ ਪਾਰਟੀ।
ਪੰਜਾਬ ਤੋਂ ਪ੍ਰਸ਼ਾਸਨ ਵਰਤਿਆ ਗਿਆ, ਪੰਜਾਬ ਪੁਲਿਸ ਵਰਤੀ ਗਈ, ਪੰਜਾਬ ਦੇ ਹੈਲੀਕਾਪਟਰ ਵਰਤੇ ਗਏ। ਆਪਾਂ ਦੇਖਿਆ ਹੀ ਕਿੰਨਾ ਵਿਰੋਧ ਹੋਇਆ ਉਸ ਚੀਜ਼ ਨੂੰ ਲੈ ਕੇ, ਪੰਜਾਬ 'ਚ ਵੀ ਹੋਇਆ। ਉਸ ਚੀਜ਼ ਦਾ ਵੀ ਦਿੱਲੀ ਦੇ ਲੋਕਾਂ ਨੇ ਦੇਖਿਆ। ਇਲੈਕਸ਼ਨਾਂ ਦੇ ਵਿੱਚ ਵੀ ਜਦੋਂ ਸਿਕਿਉਰਿਟੀ ਵਾਪਸ ਦਿੱਲੀ ਦੇ ਵਿੱਚ ਚੋਣ ਕਮਿਸ਼ਨ ਨੇ ਭੇਜੀ, ਉਦੋਂ ਖੁਲਾਸਾ ਹੋਇਆ ਕਿ ਪੰਜਾਬ ਦੀ ਸਿਕਿਉਰਿਟੀ ਅਰਵਿੰਦ ਕੇਜਰੀਵਾਲ ਲਏ ਹੋਏ।
ਨਹੀਂ, ਉਹ ਤਾਂ ਚਲੋ ਪਹਿਲਾਂ ਵੀ ਪਤਾ ਹੀ ਸੀਗਾ, ਉਹ ਤਾਂ ਸ਼ਰੇਆਮ ਪਤਾ ਸੀਗਾ ਕਿ ਅਰਵਿੰਦ ਕੇਜਰੀਵਾਲ ਦੇ ਕੋਲ ਪੰਜਾਬ ਦੀ ਸਿਕਿਉਰਿਟੀ ਹੈ।
ਹੂੰ
ਇਹ ਹੋ ਸਕਦਾ ਕਿ ਆਮ ਲੋਕਾਂ ਨੂੰ ਨਾ ਪਤਾ ਹੋਵੇ, ਕਿਉਂਕਿ ਮੀਡੀਆ ਦੇ ਵਿੱਚ ਉਹ ਚੀਜ਼ ਉਵੇਂ ਨਹੀਂ ਦਿਖਾਈ ਗਈ ਹੈ ਨਾ।
ਹੂੰ ਬਿਲਕੁਲ।
ਤੇ ਇੱਕ ਤੁਸੀਂ ਹੋਰ ਕਿਹੜੀ ਗੱਲ ਕਰੀ ਸੀ, ਸਿਕਿਉਰਿਟੀ ਤੇ ਹਵਾਈ ਜਹਾਜ਼ ਦੇ ਕੁਝ ਇਸ ਤਰੀਕੇ ਦੇ ਨਾਲ ਲੈ ਕੇ ਤੁਸੀਂ ਗੱਲ ਕਰੀ ਸੀ, ਅਸਤੀਫਾ ਦਿੱਤਾ।
7 ਵਿਧਾਇਕਾਂ ਨੇ ਰਾਊ ਜੀ ਚੋਣਾਂ ਤੋਂ ਪਹਿਲਾਂ ਅਸਤੀਫੇ ਦੇਤੇ ਸੀਗੇ।
ਹਾਂ,
ਉਹਨਾਂ ਨੇ ਇਹ ਗੱਲ ਕਹੀ ਕਿ ਇਹ ਪਾਰਟੀ ਭ੍ਰਿਸ਼ਟ ਹੋ ਚੁੱਕੀ ਆ, ਇਹ ਉਹ ਗੱਲਾਂ ਨਹੀਂ ਰਹੀਆਂ।
ਪਰ ਇਹ ਹੂੰ
ਖਾਸ ਤੌਰ ਦੇ ਉੱਤੇ ਜਿਹੜੇ ਕਹਿ ਦਈਏ ਧਰਨੇ ਦੇ ਵਿੱਚ ਅੰਦੋਲਨ 'ਚ ਪਾਰਟੀ ਨਿਕਲੀ, ਅੰਨਾ ਹਜ਼ਾਰੇ ਇੱਕ ਵੱਡਾ ਨਾਮ ਆ ਨਾ ਅੰਦੋਲਨਕਾਰ ਦੇ ਵਿੱਚ ਆਉਂਦਾ ਗਾ, ਉਹਨਾਂ ਦਾ ਵੀ ਅੱਜ ਬਿਆਨ ਆਇਆ ਕਿ ਇਹ ਤਾਂ ਹੋਣਾ ਹੀ ਸੀਗਾ, ਕਿਉਂਕਿ ਇਹ ਆਪਣੇ ਆਪ ਨੂੰ ਕਹਾਉਂਦੇ ਸੀਗੇ ਜੋ ਤੇ ਜੋ ਇਹ ਮੇਰੇ ਨਾਲ ਧੋਖਾ ਕਰਕੇ ਗਏ ਸੀ, ਤੇ ਅੱਜ ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਤਾ।
ਹੂੰ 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 ਹੂੰ
ਉਹ ਵੀ ਇੱਕ ਰੀਜ਼ਨ ਆ ਨਾ, ਕਿਉਂਕਿ ਜਦੋਂ ਤੁਹਾਡੇ ਘਰ ਦੇ ਵਿੱਚੋਂ ਕਹਿੰਦੇ ਨਿਕਲਦਾ ਤਾਂ ਲੋਕ ਉਹਦੇ ਤੇ ਮੈਨੂੰ ਲੱਗਦਾ ਜ਼ਿਆਦਾ ਭਰੋਸਾ ਕਰਦੇ ਆ ਵੀ ਜੇ ਵਿਧਾਇਕ ਇਹ ਗੱਲ ਕਹਿ ਰਹੇ ਆ ਜਿਹੜੇ ਨਾਲ ਬਹਿੰਦੇ ਸੀ ਉੱਠਦੇ ਸੀਗੇ, ਤਾਂ ਫਿਰ ਭਾਈ ਹੋ ਸਕਦਾ ਸੱਚ ਆ, ਬੀਜੇਪੀ ਵੀ ਸੱਚ ਕਹਿੰਦੀ ਹੋਵੇ।
ਹੂੰ ਨਹੀਂ, ਚਲੋ ਉਹ ਤਾਂ ਹੁੰਦਾ ਹੀ ਆ। ਦੇਖੋ ਉਹ ਇਹ ਗਏ ਸੀਗੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਸੀਗੀਆਂ।
ਹੂੰ
ਜਦੋਂ ਟਿਕਟ ਨਹੀਂ ਮਿਲੀ ਤਾਂ ਰੋਸਾ ਹੋ ਜਾਂਦਾ। ਤੁਸੀਂ ਉਹਨਾਂ ਨੇ ਕਿਹਾ ਕਿ ਸਾਨੂੰ ਦੁਬਾਰਾ ਨਾ ਟਿਕਟ ਮਿਲੀ ਨਹੀਂ, ਅਸੀਂ ਹੁਣੇ ਹੀ ਵਿਧਾਇਕੀ ਤੋਂ ਅਸਤੀਫਾ ਦੇ ਦਿੰਦੇ ਹਾਂ, ਠੀਕ ਹੈ ਨਾ, ਇਹ ਗੱਲ ਵੀ ਹੋਈ। ਤੇ ਦੂਸਰੀ ਗੱਲ ਇਹ ਆ ਕਿ ਦੇਖੋ ਬੀਜੇਪੀ ਨੇ ਜ਼ੋਰ ਆਪਣਾ ਪੂਰਾ ਲਾਇਆ, ਬੀਜੇਪੀ ਨੂੰ ਪਤਾ ਸੀ ਬੀਜੇਪੀ ਕਿਸੇ ਵੀ ਹਾਲਤ ਦੇ ਵਿੱਚ ਦਿੱਲੀ ਜਿੱਤਣਾ ਚਾਹੁੰਦੀ ਸੀ, ਉਹ ਤਾਂ ਜਿੱਤੀ ਵੀ ਹੈ।
ਹੂੰ
ਇਹ ਵੀ ਜੋ ਵਿਰੋਧੀਆਂ ਨੇ ਕਿਹਾ ਕਿ ਸਰਕਾਰੀ ਤੰਤਰ ਦਾ ਅਮਲੇ ਦਾ ਇਸਤੇਮਾਲ ਹੋਇਆ, ਨੋ ਡਾਊਟ ਉਹ ਹੋਇਆ, ਇਹਦੇ 'ਚ ਕੋਈ ਉਹ ਨਹੀਂ, ਪਰ ਇੰਨਾ ਬੀਜੇਪੀ ਨੂੰ ਵੀ ਨਹੀਂ ਸੀਗਾ ਕਿ ਅਸੀਂ ਸ਼ਾਇਦ ਇੰਨੇ 48 ਸੀਟਾਂ ਤੱਕ ਪਹੁੰਚ ਜਾਵਾਂਗੇ।
ਹੂੰ ਹੂੰ
ਬੀਜੇਪੀ ਨੂੰ ਵੀ ਇਹੀ ਸੀ ਕਿ ਜਿਹੜਾ ਸਾਡਾ ਅੱਧ ਭਾਰ ਦਾ ਅੱਧ ਦਾ ਬਣਿਆ 35, ਅਸੀਂ 38 39 ਕੁ ਸੀਟਾਂ ਜਾਂ 40 ਦੇ ਨੇੜੇ ਸੀਟਾਂ ਅਸੀਂ ਔਖੇ ਸੌਖੇ ਕੱਢ ਲਾਂਗੇ, ਪਰ 48 ਤੱਕ ਬੀਜੇਪੀ ਪਹੁੰਚ ਗਈ।
ਹੂੰ
ਬੀਜੇਪੀ ਖੁਦ ਹੈਰਾਨ ਹੈ ਕਿ ਇੰਨੀਆਂ 7-8 ਸੀਟਾਂ ਵੱਧ ਆ ਗਈਆਂ ਸਾਨੂੰ, ਅਸੀਂ ਇੰਨਾ ਅਨੁਮਾਨ ਨਹੀਂ ਲਾਇਆ ਸੀ।
ਹੂੰ
ਤੇ ਗੱਲ ਇਹ ਹੋਈ ਆ ਕਿਉਂਕਿ 10 ਸਾਲ ਦੀ ਐਂਟੀ ਇਨਕੰਬੈਂਸੀ ਦਾ ਫਰਕ ਪਿਆ ਆਮ ਆਦਮੀ ਪਾਰਟੀ ਨੂੰ, ਤੇ ਉਹ ਫਰਕ ਝੋਲੀ ਜਾ ਕੇ ਡਿੱਗਿਆ ਬੀਜੇਪੀ ਦੇ।
ਹੂੰ ਹੂੰ
ਕਾਂਗਰਸ ਤੁਸੀਂ ਦੇਖੋ ਪਹਿਲਾਂ ਵੀ ਜ਼ੀਰੋ ਸੀ ਤੇ ਹੁਣ ਵੀ ਜ਼ੀਰੋ ਹੈ, ਕਾਂਗਰਸ ਦਾ ਕੋਈ ਨਫਾ ਨਹੀਂ, ਕੋਈ ਨੁਕਸਾਨ ਨਹੀਂ। ਈਵਨ ਕਿ ਕਾਂਗਰਸ ਤਾਂ ਬਿਲਕੁਲ ਹੀ ਦਿੱਲੀ ਦੀ ਉਹਦੇ ਚੋਂ ਨਿਕਲ ਗਈ ਆ ਬਾਹਰ। ਸ਼ੀਲਾ ਦੀਕਸ਼ਿਤ ਦੇ ਜਿਹੜੇ ਪੁੱਤਰ ਨੇ ਉਹਨਾਂ ਨੂੰ ਵੀ ਅੱਗੇ ਲੈ ਕੇ ਆਈ ਕਾਂਗਰਸ, ਪਰ ਅਫਸੋਸ ਹੈ ਕਿ ਕਾਂਗਰਸ ਦੇ ਕੋਲ ਦਿੱਲੀ ਦੀ ਸਿਆਸਤ ਦੇ ਵਿੱਚ ਕੋਈ ਚਿਹਰਾ ਹੀ ਨਹੀਂ ਬਚਿਆ ਸ਼ੀਲਾ ਦੀਕਸ਼ਿਤ ਤੋਂ ਬਾਅਦ।
ਹੂੰ
ਅਰਵਿੰਦ ਲਵਲੀ ਹੋਣੀ ਸੀਗੇ, ਉਹ ਵੀ ਤੁਸੀਂ ਦੇਖੋ BJP ਦੇ ਵਿੱਚ ਚਲੇ ਗਏ ਨੇ। ਹੋਰ ਬਹੁਤ ਸਾਰੇ ਲੀਡਰ ਸੀਗੇ, ਕੁਛ ਆਮ ਆਦਮੀ ਪਾਰਟੀ ਦੇ ਵੀ ਲੀਡਰ ਸੀ, ਉਧਰ ਚਲੇ ਗਏ। ਪਰ ਇਹ ਚੀਜ਼ਾਂ ਤੁਹਾਨੂੰ ਬਹੁਤ ਵੱਡਾ ਸਬਕ ਸਿਖਾਉਂਦੀਆਂ ਨੇ ਜਿਸ ਤਰੀਕੇ ਦੇ ਨਾਲ, ਕਿਉਂਕਿ ਅਰਵਿੰਦ ਕੇਜਰੀਵਾਲ ਦਾ ਹਾਰ ਜਾਣਾ ਰਾਜਦੀਪ, ਇਹ ਛੋਟੀ ਗੱਲ ਨਹੀਂ ਹੈਗੀ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਪਾਰਟੀ ਦਾ ਸੁਪਰੀਮੋ, ਬਿਲਕੁਲ ਦੋ ਵਾਰ ਦਾ ਮੁੱਖ ਮੰਤਰੀ ਆਪਣੀ ਸੀਟ ਹੀ ਨਹੀਂ ਬਚਾ ਸਕਿਆ, ਇਹ ਬਹੁਤ ਵੱਡੀ ਗੱਲ ਹੈ।
ਬਿਲਕੁਲ, ਇੱਕ ਪਾਰਟੀ ਦਾ ਸੁਪਰੀਮੋ ਹਾਰ ਗਿਆ, ਦੋ ਵਾਰ ਦਾ ਮੁੱਖ ਮੰਤਰੀ। ਹੂੰ
ਇੱਥੇ ਆਮ ਆਦਮੀ ਪਾਰਟੀ ਨੂੰ ਦੇਖੋ ਸੋਚਣਾ ਪਊਗਾ।
ਹੂੰ
ਦੋ ਸੂਬਿਆਂ 'ਚ ਤੁਹਾਡੀ ਸਰਕਾਰ ਸੀ, ਇੱਕ 'ਚ ਰਹਿ ਗਈ ਹੈ।
ਹੂੰ
ਪੰਜਾਬ ਦੇ ਵਿੱਚ ਹੁਣ ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਹਾਲੇ ਵੀ 2.5 ਸਾਲ ਪਏ ਨੇ, ਤੁਸੀਂ ਹਾਲੇ ਵੀ ਪੰਜਾਬ ਦੇ ਵਿੱਚ ਆਪਣਾ ਸਭ ਕੁਝ ਠੀਕ ਕਰ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਵੀ ਗਾਹਾਂ ਸਰਕਾਰ ਬਣਾਉਣੀ ਆ ਜਾ ਕੇ। ਸੋ ਟਾਈਮ ਹੈਗਾ, ਜੇ ਆਮ ਆਦਮੀ ਪਾਰਟੀ ਸਮਝੂਗੀ, ਜੇ ਅਰਵਿੰਦ ਕੇਜਰੀਵਾਲ ਸਮਝਣਗੇ, ਕਿਉਂਕਿ ਦਿੱਲੀ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਬਹੁਤ ਬਹੁਤ ਫਰਕ ਹੈ।
ਹੂੰ
ਪਰ ਪਤਾ ਉਹਨਾਂ ਨੂੰ ਵੀ ਸਾਨੂੰ ਕਿਹੜੇ-ਕਿਹੜੇ ਪਾਸੇ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਹੈ। ਸੋ ਦਿੱਲੀ ਤਾਂ ਗਈ, ਹੁਣ ਦਿੱਲੀ ਤਾਂ ਭੁੱਲ ਜਾਣ 5 ਸਾਲ ਦੇ ਲਈ, ਠੀਕ ਹੈ ਜੀ, ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਆਮ ਆਦਮੀ ਪਾਰਟੀ ਬੈਠੂਗੀ, ਪਰ ਜਿੱਥੇ ਤੁਹਾਡੀ ਸਰਕਾਰ ਹੈ ਉੱਥੇ ਤੁਸੀਂ ਸੈੱਟ ਕਰ ਸਕਦੇ ਹੋ, ਉੱਥੇ ਸਿਸਟਮ ਕਰੋ।
ਹੂੰ
ਜੇ ਤੁਸੀਂ ਉਹ ਦਿੱਲੀ 'ਚ ਨਹੀਂ ਕਰ ਸਕੇ ਤਾਂ ਪੰਜਾਬ ਤਾਂ ਤੁਹਾਡੇ ਕੋਲ ਪੂਰਨ ਰਾਜ ਹੈ, ਪੰਜਾਬ ਦੇ ਕੋਲ ਤਾਂ ਤੁਹਾਡੇ ਕੋਲ ਆਪਣੀ ਪੁਲਿਸ ਆ, ਸਾਰਾ ਕੁਝ ਆਪਣਾ।
ਸਾਰਾ ਕੁਛ, ਸਾਰੇ ਅਧਿਕਾਰ ਤੁਹਾਡੇ ਕੋਲ ਹੈਗੇ ਆ।
ਤਾਂ ਤੁਸੀਂ ਰਹਿੰਦੇ 2.5 ਸਾਲਾਂ ਦੇ ਵਿੱਚ ਹੀ ਉਹ ਚੀਜ਼ਾਂ ਕਰ ਦੋ ਨਾ ਜਿਹੜੀਆਂ ਤੁਸੀਂ ਲੈ ਕੇ ਚੱਲੇ ਸੀ, ਕਰ ਦੋ VIP culture ਖਤਮ।
ਹੂੰ
ਕੀ ਗੱਲ ਹੈ, ਤੁਸੀਂ ਵੀ ਖੜ ਜਾਇਆ ਕਰੋ ਰੈੱਡ ਲਾਈਟ ਤੇ, ਜਦੋਂ ਆਮ ਬੰਦੇ ਵੀ ਤਾਂ ਖੜਦੇ ਨੇ।
ਹੂੰ ਰੈੱਡ ਬੱਤੀ ਦੇ। ਹੂੰ
ਮੈਨੂੰ ਯਾਦ ਹੈ ਕਿ ਜਦੋਂ 2017 ਦੀ ਇਲੈਕਸ਼ਨ ਹੋਈ ਸੀ ਰਾਜਦੀਪ, ਤਾਂ ਉਦੋਂ ਪਟਿਆਲਾ ਦੇ ਵਿੱਚ ਸ਼ਾਇਦ ਕਿਸੇ ਮੰਤਰੀ ਦਾ ਕਾਫਲਾ ਗੁਜ਼ਰਨਾ ਸੀਗਾ, ਤੇ ਉਦੋਂ ਕਿਉਂਕਿ ਆਮ ਆਦਮੀ ਪਾਰਟੀ ਇਹੀ ਗੱਲਾਂ ਕਹਿੰਦੀ ਸੀ ਕਿ ਤੁਹਾਨੂੰ ਵੀ ਲੀਡਰਾਂ ਨੂੰ ਵੀ ਖੜਨਾ ਚਾਹੀਦਾ, ਉਹ ਰੂਟ ਲੱਗਿਆ ਹੋਇਆ ਸੀ ਤੇ ਮੈਂ ਖੜਾ ਸੀ ਉੱਥੇ, ਤਾਂ ਲੋਕ ਪੁਲਿਸ ਦੇ ਗਲ ਪੈਣ ਨੂੰ ਜਾ ਰਹੇ ਸੀ ਕਿ ਅਸੀਂ ਨਹੀਂ ਰੁਕਦੇ, ਜਿਹੜਾ ਕੋਈ ਮੰਤਰੀ ਸੰਤਰੀ ਆ ਤੁਸੀਂ ਲੰਘਾਓ, ਚਾਹੇ ਹੋਰ ਪਾਸੇ ਲੰਘਾਓ, ਅਸੀਂ ਨਹੀਂ ਰੁਕਦੇ, ਅਸੀਂ ਜਾਣਾ।
ਬਿਲਕੁਲ। ਹੂੰ ਹੂੰ ਹੂੰ
ਮਤਲਬ ਇੰਨੀ ਲੋਕਾਂ 'ਚ ਕ੍ਰਾਂਤੀ ਇਸ ਪਾਰਟੀ ਨੇ ਲਿਆਂਦੀ ਸੀ।
ਬਿਲਕੁਲ।
ਪਰ ਆਉਣ ਤੋਂ ਬਾਅਦ ਕਰਿਆ ਕੀ, ਫਿਰ ਉਵੇਂ ਰੂਟ ਲੱਗਦੇ ਨੇ, ਫਿਰ ਉਹੀ ਸਿਕਿਉਰਟੀਆਂ ਨੇ, ਠੀਕ ਹੈ ਜੀ, ਫਿਰ ਉਵੇਂ ਹੀ ਹੂਟਰ ਵੱਜਦੇ ਨੇ ਟੂੰ ਟੂੰ ਕਰਕੇ, ਤੇ ਫਿਰ ਉੱਥੇ ਲੋਕ ਸੋਚਦੇ ਨੇ।
ਹੂੰ ਬਿਲਕੁਲ। ਹੂੰ
ਫਿਰ ਇਹੀ ਲੋਕ ਦਿੱਲੀ ਵਾਲੇ ਲੋਕਾਂ ਨੇ ਸੋਚਿਆ ਕਿ ਤੁਸੀਂ ਜੋ ਕਹਿੰਦੇ ਸੀ ਉਹ ਤੁਸੀਂ ਉਹਦੇ ਤੇ ਖਰੇ ਉਤਰੇ ਨਹੀਂ ਹੈ। ਇਸੇ ਕਰਕੇ ਮੈਂ ਕਹਿ ਰਿਹਾ ਪੰਜਾਬ ਦੇ ਵਿੱਚ ਪਾਰਟੀ ਦੇ ਕੋਲ ਹਾਲੇ ਵੀ ਮੌਕਾ ਆ, ਜੋ ਗਲਤੀਆਂ ਦਿੱਲੀ 'ਚ ਕੀਤੀਆਂ ਨੇ ਉਹਨਾਂ ਨੂੰ ਪੰਜਾਬ 'ਚ ਨਾ ਕਰੋ।
ਮਤਲਬ ਦਿੱਲੀ ਤੋਂ ਮੈਨੂੰ ਲੱਗਦਾ ਪਾਰਟੀ ਨੂੰ ਸਿੱਖਣਾ ਚਾਹੀਦਾ ਦਿੱਲੀ ਨਤੀਜਿਆਂ ਤੋਂ।
ਬਿਲਕੁਲ ਸਿੱਖਣਾ ਚਾਹੀਦਾ, ਬਿਲਕੁਲ।
ਜੇ ਅੱਜ ਹੂੰ ਜੀ
ਹਾਰ ਤੁਹਾਨੂੰ ਹੋਰ ਕੀ ਕਰਦੀ ਹੈ? ਹਾਰ ਤੁਹਾਨੂੰ ਸਿਖਾਉਂਦੀ ਹੈ। ਤੁਸੀਂ ਹਾਰਦੇ ਹੋ ਤਾਂ ਮੀਨਸ ਕੋਈ ਨਾ ਕੋਈ ਤੁਸੀਂ ਗਲਤ ਮੂਵ ਕੀਤਾ ਤਾਂ ਤੁਸੀਂ ਹਾਰੇ।
ਇੱਕ ਗੱਲ ਇਹ ਵੀ ਹੈ ਨਾ, ਦਿੱਲੀ ਦੇ ਮਾਡਲ ਦੇ ਨਾਲ ਹੀ ਇਹ ਚੱਲਦੇ ਸੀ, ਹਰ ਥਾਂ ਜਾਂਦੇ ਸੀ ਜੀ ਦਿੱਲੀ ਦਾ ਮਾਡਲ। ਪੰਜਾਬ ਦੇ ਵਿੱਚ ਸਰਕਾਰ ਬਣੀ ਦਿੱਲੀ ਮਾਡਲ ਤੇ, ਹਰਿਆਣੇ 'ਚ ਦਿੱਲੀ ਮਾਡਲ ਦਿਖਾਇਆ, ਦੇਸ਼ 'ਚ ਜਿੱਥੇ ਵੀ ਗਏ ਦਿੱਲੀ ਮਾਡਲ ਦੀ ਗੱਲ ਅਰਵਿੰਦ ਕੇਜਰੀਵਾਲ ਕਰਦੇ ਸੀ।
ਹੂੰ ਹੂੰ
ਹੁਣ ਉਹ ਦਿੱਲੀ ਦਾ ਮਾਡਲ ਚੁੱਕਣਾ ਚੂਰ ਹੋ ਗਿਆ, ਤਾਂ ਹੁਣ ਜੇ ਉਹ ਮਾਡਲ ਭਾਈ ਤੁਸੀਂ ਦੁਬਾਰੇ ਦਿਖਾਉਣਾ ਤਾਂ ਫਿਰ ਸਮਝਣ ਦੀ ਤਾਂ ਲੋੜ ਆ ਕੁਝ। ਤਾਂ ਇਹ ਵੀ ਰਾਊ ਜੀ ਜਿਹੜੇ ਪੋਲੀਟੀਕਲ ਐਨਾਲਾਈਸਿਸ ਕਰਦੇ ਉਹ ਇਹ ਵੀ ਕਹਿ ਰਹੇ ਆ, ਕਹਿੰਦੇ ਦਿੱਲੀ ਜਿਹੜਾ ਇੱਕ ਫਾਈਨਲ ਸੀਗਾ ਪਰ ਪੰਜਾਬ ਦਾ ਇਹ ਸੈਮੀ ਫਾਈਨਲ ਸੀ 27 ਦਾ, ਕਿਉਂਕਿ ਦਿੱਲੀ ਮਾਡਲ ਦੇ ਉੱਤੇ ਪੰਜਾਬ ਸਰਕਾਰ ਬਣੀ ਸੀ।
ਹੂੰ
ਜਦੋਂ ਦਿੱਲੀ ਮਾਡਲ ਅੱਜ ਖਤਮ ਹੋ ਗਿਆ ਤਾਂ 27 ਦੇ ਵਿੱਚ ਕੀ ਦਿਖਾਉਣਗੇ?
ਬਿਲਕੁਲ, ਮੈਂ ਉਹੀ ਕਹਿ ਰਿਹਾ ਮੈਂ ਕਿ ਜੋ ਗਲਤੀਆਂ ਤੁਸੀਂ ਦਿੱਲੀ 'ਚ ਕਰ ਗਏ ਹੋ ਤੁਸੀਂ ਸਬਕ ਲਓ ਤਾਂ ਕਿ ਤੁਸੀਂ ਪੰਜਾਬ ਵੀ ਨਾ ਹਾਰੋ, ਹਨਾ?
ਹੂੰ
ਤੁਹਾਡੇ ਕੋਲ ਪੰਜਾਬ ਰਹੇ, ਤੁਹਾਡੀ ਦੁਬਾਰਾ ਸਰਕਾਰ, ਹਰ ਇੱਕ ਪਾਰਟੀ ਚਾਹੁੰਦੀ ਹੈ ਕਿ ਸਾਡੀ ਦੁਬਾਰਾ ਸਰਕਾਰ ਬਣੇ, ਪਰ ਜਿਹੜੇ ਬਚਦੇ 2.5 ਸਾਲ ਨੇ ਤੁਸੀਂ ਉਹਦੇ 'ਚ ਇੱਕ ਕਰੋ ਨਾ, ਦਿਓ ਨਾ ਉਦਾਹਰਨ, ਪੇਸ਼ ਕਰੋ ਨਾ ਉਦਾਹਰਨ ਕਿ ਸਰਕਾਰ ਬਣੀ ਸੀ ਇੱਦਾਂ ਦੀ, ਬੜੀ ਡਾਊਨ ਟੂ ਅਰਥ ਸਰਕਾਰ ਸੀਗੀ, ਸਰਕਾਰ ਨੇ ਇਸ ਤਰੀਕੇ ਦਾ ਕਰਪਸ਼ਨ ਖਤਮ ਕੀਤੀ, ਨਸ਼ਾ ਖਤਮ ਕੀਤਾ।
ਹੂੰ ਹੂੰ
ਇਹ ਚੀਜ਼ਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ ਪੰਜਾਬ ਦੇ ਵਿੱਚ। ਤਾਂ VIP culture ਖਤਮ ਕਰੋ ਨਾ।
ਜੀ।
ਕੱਲ੍ਹ ਨੂੰ ਹੀ ਤੁਸੀਂ ਕਰਦੇ ਹੋ ਕਿ ਯਾਰ ਕੋਈ ਗੱਲ ਨਹੀਂ, ਜਿਹੜੇ ਵਿਧਾਇਕ ਨੂੰ ਵੈਸੇ ਵੀ ਤਾਂ ਖਤਰਾ ਹੈ ਨਹੀਂ ਐਡਾ ਕੋਈ, ਕਿਉਂਕਿ ਕਿਉਂ ਇੰਨੇ ਇੰਨੇ ਬਾਡੀਗਾਰਡ ਅਸੀਂ ਦਿੱਤੇ ਹੋਏ ਨੇ, ਕਿਉਂ ਮੰਤਰੀਆਂ ਦੇ ਨਾਲ ਇੰਨੀਆਂ ਇੰਨੀਆਂ ਗੱਡੀਆਂ ਜਾਂਦੀਆਂ ਨੇ, CM ਦੇ ਨਾਲ ਖੁਦ ਕਿਉਂ ਜਾਂਦੀਆਂ ਨੇ, ਪਰਿਵਾਰਕ ਮੈਂਬਰਾਂ ਦੇ ਨਾਲ ਕਿਉਂ ਜਾ ਰਹੀਆਂ ਨੇ?
ਹੂੰ ਹੂੰ
ਬੰਦ ਕਰੋ ਚੀਜ਼ਾਂ ਉਹ, ਤੇ ਜੇ ਬੰਦ ਕਰੋਗੇ ਤਾਂ ਤੁਹਾਡੇ ਨਾਲ ਲੋਕ ਜੁੜੇ ਰਹਿਣਗੇ, ਤੇ ਜੇ ਨਹੀਂ ਤੁਸੀਂ ਦਿੱਲੀ ਦੀਆਂ ਗਲਤੀਆਂ ਜਾਂ ਦਿੱਲੀ ਦੇ ਨਤੀਜੇ ਤੋਂ ਕੁਝ ਨਹੀਂ ਸਿੱਖੋਗੇ ਤੇ ਪੰਜਾਬ ਵੀ ਦੂਰ ਨਹੀਂ, ਜਿਵੇਂ ਕਹਿੰਦੇ ਸੀ ਦਿੱਲੀ ਦੂਰ ਨਹੀਂ, ਤੇ ਇੱਧਰ ਨੂੰ ਹੁਣ ਵਾਪਸ ਆ ਜਾਓ ਤੇ ਫਿਰ ਪੰਜਾਬ ਵੀ ਦੂਰ ਨਹੀਂ।
ਹੂੰ ਪੰਜਾਬ ਵੀ ਦੂਰ ਨੇ ਜੀ।